ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਸੰਗ ਜੀ ਆਪਣਾ ਜੁਆਇਦਾ ਵਿਸ਼ਾ ਹੈ ਉਹ ਹੈ ਕਿ ਰਾਤ ਨੂੰ ਬਿਸਤਰ ਤੇ ਲੇਟੇ ਲੇਟੇ ਪੰਜ ਵਾਰ ਇਹ ਸ਼ਬਦ ਬੋਲ ਕੇ ਸੌ ਜਾਣਾ ਫਿਰ ਦੇਖਣਾ ਪਰਮ ਪਿਤਾ ਪਰਮੇਸ਼ਰ ਤੁਹਾਡੇ ਤੇ ਕਿਦਾਂ ਕਿਰਪਾ ਕਰਦੇ ਹਨ ਕਿਦਾਂ ਸਤਿਗੁਰ ਸੱਚੇ ਪਾਸ਼ਾ ਤੁਹਾਡੀ ਹਰ ਅਰਦਾਸ ਪੂਰੀ ਕਰਦੇ ਹਨ ਸੰਗ ਜੀ ਬਹੁਤ ਸਾਰੇ ਲੋਕ ਅਜਿਹੇ ਹਨ ਜੋ ਰਾਤ ਨੂੰ ਚਿੰਤਾ ਪਰੇਸ਼ਾਨੀ ਵਿੱਚ ਹੀ ਸਾਂਝ ਜਾਂਦੇ ਹਨ ਕਿਸੇ ਗੁਰੂ ਪਿਆਰੇ ਦੀ ਅਰਦਾਸ ਲੰਬੇ ਸਮੇਂ ਤੋਂ ਕਬੂਲ ਨਹੀਂ ਹੋਈ ਅਤੇ ਕੋਈ ਇਨਸਾਨ ਰਿਸ਼ਤੇ ਦੀ ਤਕਲੀਫ ਵਿੱਚੋਂ ਲੰਘ ਰਿਹਾ ਹੈ ਕਿਸੇ ਦੇ ਘਰ ਵਿੱਚ ਤਣਾਅ ਹੈ ਬਿਮਾਰੀ ਹੈ ਪਰੇਸ਼ਾਨੀ ਹੈ ਸੰਗ ਜੀ ਇਸੇ ਕਾਰਨ ਸਾਰੀ-ਸਾਰੀ ਰਾਤ ਉਹਨਾਂ ਨੂੰ ਨੀਂਦ ਨਹੀਂ ਆਉਂਦੀ ਸੰਗ ਜੀ ਸਾਡਾ ਮਨ ਵਾਹਿਗੁਰੂ ਨੂੰ ਯਾਦ ਤਾਂ ਕਰਦਾ ਹੈ ਪਰ ਕਈ ਵਾਰ ਅਸੀਂ ਨਹੀਂ ਜਾਣਦੇ ਕਿ ਕਿਵੇਂ ਉਹਨਾਂ ਕੋਲ ਅਸੀਂ ਆਪਣੀ ਅਰਦਾਸ ਪਚਾਈਏ ਕਈ ਵਾਰ ਤਾਂ ਐਵੇਂ ਲੱਗਦਾ ਹੈ ਕਿ ਵਾਹਿਗੁਰੂ ਸਾਡੀ ਅਰਦਾਸ ਸੁਣਦੇ ਹੀ ਨਹੀਂ ਪਰ ਸੰਜੇ ਅੱਜ ਦੀ ਵੀਡੀਓ ਵਿੱਚ ਅੱਜ ਦੀ ਇਸ ਖਾਸ ਕਥਾ ਵਿੱਚ ਅਸੀਂ ਤੁਹਾਡੇ ਨਾਲ ਇੱਕ ਐਸਾ ਸ਼ਬਦ ਸਾਂਝਾ ਕਰਾਂਗੇ ਜੋ ਜੇਕਰ ਤੁਸੀਂ ਸਿਰਫ ਰਾਤ ਨੂੰ ਬਿਸਤਰ ਉੱਤੇ ਲੇਟਿਆਂ ਪੰਜ ਵਾਰੀ ਪਿਆਰ ਨਾਲ ਬੋਲਦੇ ਹੋ ਤਾਂ ਸੰਜੇ ਇਹ ਸ਼ਬਦ ਸਿੱਧਾ ਵਾਹਿਗੁਰੂ ਦੇ ਦਰ ਤੇ ਤੁਹਾਡੀ ਹਾਜ਼ਰੀ ਲਗਵਾ ਦੇਵੇਗਾ ਅਤੇ ਜੋ ਵੀ ਤੁਹਾਡੀ ਅਰਦਾਸ ਹੈ ਉਹ ਪਰਮਪਿਤਾ ਪਰਮੇਸ਼ਰ ਪੂਰੀ ਕਰ ਦੇਣਗੇ ਕਿਉਂਕਿ ਇਹ ਸ਼ਬਦ ਤੁਹਾਡੇ ਅੰਦਰਲੀ ਉਥਲ ਪੁਥਲ ਨੂੰ ਸ਼ਾਂਤ ਕਰ ਦੇਵੇਗਾ ਅਤੇ ਜੋ ਵੀ ਤੁਹਾਡੇ ਅੰਦਰ ਪਰੇਸ਼ਾਨੀ ਹੈ ਉਸ ਨੂੰ ਖਤਮ ਕਰ ਦੇਵੇਗਾ ਸੋ ਸੰਗਜੀ ਅੱਜ ਦਾ ਇਹ ਜ਼ਰੂਰੀ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਹੀ ਸੰਗ ਦੇ ਚਰਨਾਂ ਵਿੱਚ ਇੱਕੋ ਬੇਨਤੀ ਕਰਾਂਗੇ ਕਿ ਤੁਸੀਂ ਕਮੈਂਟ ਬਾਕਸ ਵਿੱਚ ਧੰਨ ਗੁਰੂ ਨਾਨਕ ਜ਼ਰੂਰ ਲਿਖ ਦੇਣਾ ਅਤੇ ਇਸ ਕਥਾ ਨੂੰ ਵੀ ਪੂਰਾ ਸਰਵਣ ਕਰਨਾ ਜੀ ਸੰਗ ਜੀ ਸਭ ਤੋਂ ਪਹਿਲਾਂ ਗੱਲ ਕਰ ਲੈਣੇ ਆ ਕਿ ਜ਼ਿਆਦਾਤਰ ਗੁਰੂ ਪਿਆਰੇ ਜ਼ਿਆਦਾਤਰ ਇਨਸਾਨ ਦੁਖੀ ਕਿਉਂ ਨੇ ਸੰਗ ਜੀ ਇਨਸਾਨ ਦੁਖੀ ਹੈ ਕਿਉਂਕਿ ਉਸ ਨੇ ਆਪਣੇ ਅਸਲ ਚਿਹਰੇ ਨੂੰ ਭੁਲਾ ਦਿੱਤਾ ਹੈ ਉਸ ਨੇ ਆਪਣੀ ਅਸਲ ਹਕੀਕਤ ਨੂੰ ਭੁਲਾ ਦਿੱਤਾ ਹੈ ਅਸੀਂ ساری ਜ਼ਿੰਦਗੀ ਉਸ ਚੀਜ਼ ਨੂੰ ਬਣਾਉਣ ਵਿੱਚ ਲਾ ਦਿੰਨੇ ਆ ਜੋ ਅਸਲ ਵਿੱਚ ਸਾਡੀ ਨਹੀਂ ਹੁੰਦੀ ਅਸੀਂ ਕਰੇ ਦੂਜਿਆਂ ਦੀਆਂ ਉਮੀਦਾਂ ਕਦੇ ਸੰਸਾਰ ਦੇ ਮਾਪ ਦੰਡਾਂ ਅਤੇ ਕਰੇ ਦੁਨੀਆ ਦੇ ਰੰਗ ਰੂਪ ਦੇ ਪਿੱਛੇ ਭੱਜਦੇ ਹਾਂ ਪਰ ਅਖੀਰ ਵਿੱਚ ਜਾ ਕੇ ਸਾਨੂੰ ਕੁਝ ਵੀ ਹਾਸਲ ਨਹੀਂ ਹੁੰਦਾ ਸੰਗਤ ਜੀ ਅਸੀਂ ਬਹੁਤ ਕੁਝ ਕਰਦੇ ਹਾਂ ਦੁਨੀਆ ਨੂੰ ਖੁਸ਼ ਕਰ ਲਈ ਪਰ ਅੰਦਰੋਂ ਸਾਡਾ ਮਨ ਖੁਸ਼ ਨਹੀਂ ਹੁੰਦਾ ਸੰਗਤ ਜੀ ਅੱਜ ਹਰ ਇਨਸਾਨ ਪੈਸੇ ਦੀ ਦੌੜ ਪਿੱਛੇ ਭੱਜਿਆ ਫਿਰਦਾ ਹੈ ਹਰੇਕ ਇਨਸਾਨ ਦੂਸਰੇ ਇਨਸਾਨ ਨੂੰ ਖੁਸ਼ ਕਰਨਾ ਚਾਹੁੰਦਾ ਹੈ ਦੂਸਰੇ ਇਨਸਾਨ ਤੋਂ ਵੱਡਾ ਬanna ਚਾਹੁੰਦਾ ਹੈ ਸੰਗਜ ਕੋਈ ਇਨਸਾਨ ਤਾਂ ਦੂਸਰੇ ਇਨਸਾਨ ਤੋਂ ਆਪਣੇ ਰਿਸ਼ਤੇਦਾਰ ਤੋਂ ਪੈਸੇ ਦੇ ਰੂਪ ਵਿੱਚ ਵੱਡਾ ਬanna ਚਾਹੁੰਦਾ ਹੈ ਅਤੇ ਕੋਈ ਇਨਸਾਨ ਪਦਵੀ ਦੇ ਰੂਪ ਵਿੱਚ ਵੱਡਾ ਹੋਣਾ ਚਾਹੁੰਦਾ ਹੈ ਸੰਗਜ ਬਹੁਤੇ ਲੋਕ ਇਹ ਚੀਜ਼ਾਂ ਹਾਸਲ ਵੀ ਕਰ ਲੈਂਦੇ ਨੇ ਐਨਾ ਦੁਨੀਆਂ ਵਿੱਚ ਚੀਜ਼ਾਂ ਨੂੰ ਹਾਸਲ ਵੀ ਕਰ ਲੈਂਦੇ ਨੇ ਪਰ ਫਿਰ ਵੀ ਸੰਗਜੀ ਉਹਨਾਂ ਦੇ ਮਨ ਅੰਦਰ ਚੈਨ ਨਹੀਂ ਹੁੰਦਾ ਉਹਨਾਂ ਦੇ ਮਨ ਨੂੰ ਸੱਚੀ ਸ਼ਾਂਤੀ ਨਹੀਂ ਮਿਲਦੀ ਕਿਉਂਕਿ ਸੰਗਜੀ ਉਹ ਸਾਡੀ ਅਸਲ ਹਕੀਕਤ ਨਹੀਂ ਹੈ ਜਿੰਨਾ ਟਾਈਮ ਅਸੀਂ ਆਪਣੀ ਅਸਲ ਹਕੀਕਤ ਨੂੰ ਨਹੀਂ ਜਾਣਦੇ ਉਹਨਾਂ ਟਾਈਮ ਇਨਸਾਨ ਦੁੱਖ ਹੀ ਰਹੇਗਾ ਸੰਗਜੀ ਅੱਜ ਹਰ ਇਨਸਾਨ ਇਹੀ ਆਖਦਾ ਹੈ ਕਿ ਸਾਡੇ ਦਿਲ ਨੂੰ ਚੈਨ ਨਹੀਂ ਮਿਲਦਾ ਜਾਂ ਸਾਡੇ ਘਰ ਵਿੱਚ ਦੁੱਖ ਪਰੇਸ਼ਾਨੀ ਹੈ ਤਾਂ ਫਿਰ ਸੰਗਜੀ ਤੁਹਾਨੂੰ ਇਹ ਗੱਲ ਸਮਝਣੀ ਪਵੇਗੀ ਕਿ ਚੈਨ ਕਿਸੇ ਚੀਜ਼ ਵਿੱਚ ਨਹੀਂ ਚੈਨ ਤਾਂ ਇੱਕ ਸ਼ਾਂਤੀ ਤਾਂ ਇੱਕ ਅਹਿਸਾਸ ਹੈ ਜੋ ਕਿ ਮਨ ਦੇ ਠਹਿਰਾਵ ਅਤੇ ਵਾਹਿਗੁਰੂ ਦੇ ਨਾਮ ਵਿੱਚ ਹੀ ਮਿਲਦੀ ਹੈ ਪਰ ਸੰਗਜੀ ਅੱਜ ਦਾ ਜੋ ਇਨਸਾਨ ਹੈ ਉਹ ਹਮੇਸ਼ਾ ਦੌੜ ਵਿੱਚ ਅਸੀਂ ਦਿਨ ਰਾਤ ਸੋਚਦੇ ਹਾਂ ਕਰਦੇ ਹਾਂ ਦੌੜਦੇ ਹਾਂ ਪਰ ਅਸੀਂ ਦਿਲ ਤੋਂ ਕਦੇ ਪੁੱਛਿਆ ਵੀ ਹੈ ਕਿ ਸਾਨੂੰ ਅਸਲ ਵਿੱਚ ਚਾਹੀਦਾ ਕੀ ਹੈ ਸੰਗ ਜੀ ਦਿਲ ਨੂੰ ਚਣ ਨਹੀਂ ਕਿਉਂਕਿ ਅਸੀਂ ਆਪਣੇ ਦਿਲ ਨਾਲ ਰਾਬਤਾ ਹੀ ਤੋੜ ਲਿਆ ਹੈ ਅਸੀਂ ਆਪਣੇ ਮਨ ਨਾਲ ਰਾਬਤਾ ਹੀ ਤੋੜ ਲਿਆ ਹੈ ਸੰਗ ਜੀ ਸਾਡਾ ਮਨ ਤਾਂ ਵਾਹਿਗੁਰੂ ਦੇ ਯਾਦ ਵਿੱਚ ਜੁੜਨਾ ਚਾਹੁੰਦਾ ਹੈ ਸਾਡਾ ਮਨ ਤਾਂ ਵਾਹਿਗੁਰੂ ਨੂੰ ਪ੍ਰਾਪਤ ਕਰਨਾ ਚਾਹੁੰਦਾ ਹੈ ਪਰ ਜੋ ਸਾਡਾ ਸਰੀਰ ਹੈ ਜੋ ਸਾਡਾ ਦਿਮਾਗ ਹੈ ਉਹ ਅਸੀਂ ਦੁਨੀਆ ਨੂੰ ਖੁਸ਼ ਕਰਨ ਵਿੱਚ ਲਗਾ ਰਹੇ ਹਾਂ ਉਹ ਅਸੀਂ ਪੈਸੇ ਧਨ ਦੌਲਤ ਅਤੇ ਦੁਨਿਆਵੀ ਚੀਜ਼ਾਂ ਵਿੱਚ ਲਗਾ ਰਹੇ ਹਾਂ ਕਿਉਂਕਿ ਸੰਗਤ ਜੀ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦੀਆਂ ਜੋ ਸਮੱਸਿਆਵਾਂ ਹਨ ਉਹ ਇਸੇ ਕਾਰਨ ਹਨ ਕਿ ਉਹ ਵਾਹਿਗੁਰੂ ਦੇ ਨਾਮ ਤੋਂ ਦੂਰ ਹੋ ਗਏ ਹਨ ਹੁਣ ਸੰਗਤ ਜੀ ਬਹੁਤਿਆਂ ਦੇ ਮਨ ਵਿੱਚ ਇਹ ਸਵਾਲ ਵੀ ਆਵੇਗਾ ਕਿ ਵਾਹਿਗੁਰੂ ਵੀ ਸਾਡੇ ਤੋਂ ਦੂਰ ਹੋ ਗਏ ਹਨ ਤਾਂ ਸੰਗਤ ਜੀ ਵਾਹਿਗੁਰੂ ਸਾਡੇ ਤੋਂ ਦੂਰ ਨਹੀਂ ਹੋਏ ਅਸੀਂ ਹੀ ਆਪਣੀ ਅੱਖਾਂ ਬੰਦ ਕਰ ਲਈਆਂ ਹਨ ਉਹ ਤਾਂ ਸਦਾ ਹੀ ਸਾਡੇ ਕਲੇਜੇ ਨਾਲ ਲੱਗੇ ਹੋਏ ਨੇ ਪਰ ਅਸੀਂ ਹੀ ਧਿਆਨ ਬਾਹਰ ਲਾਇਆ ਹੋਇਆ ਏ ਸੰਗਤ ਜੀ ਅਸੀਂ ਮੰਨਿਆ ਕਿ ਰੱਬ ਕਿਸੇ ਮੰਦਰ ਗੁਰਦੁਆਰੇ ਜਾਂ ਰਸਮਾਂ ਵਿੱਚ ਮਿਲੇਗਾ ਪਰ ਸੰਗਤ ਜੀ ਅਸੀਂ ਇਹ ਨਹੀਂ ਜਾਣਿਆ ਕਿ ਉਹ ਤਾਂ ਸਾਡੇ ਸਾਹਾਂ ਵਿੱਚ ਵੱਸਦਾ ਹੈ ਸੰਗਤ ਜੀ ਅਸੀਂ ਹਰ ਇੱਕ ਮੋੜ ਤੇ ਵਾਹਿਗੁਰੂ ਤੋਂ ਦੂਰ ਹੋਏ ਆਂ ਜਿਸ ਮੋੜ ਤੇ ਅਸੀਂ ਦੁਨੀਆ ਦੀਆਂ ਚਮਕਦਾਰ ਚੀਜ਼ਾਂ ਨੂੰ ਆਪਣੇ ਮਨ ਵਿੱਚ ਰੱਖਿਆ ਹੈ ਸੰਗਜੀ ਜਸ ਵੇਲੇ ਇਨਸਾਨ ਆਪਣੇ ਰੂਹ ਦੇ ਸ਼ਬਦਾਂ ਨੂੰ ਨਾ ਸੁਣੇ ਅਤੇ ਸਿਰਫ ਦੁਨੀਆ ਦੇ ਸ਼ਬਦਾਂ ਨੂੰ ਸੁਣੇ ਤਾਂ ਸੰਗਜੀ ਉਸ ਵੇਲੇ ਸਮਝ ਲੈਣਾ ਕਿ ਵਾਹਿਗੁਰੂ ਸਾਡੇ ਤੋਂ ਦੂਰ ਹੋ ਗਏ ਹਨ ਸੰਗਜੀ ਅਸਲ ਵਿੱਚ ਵਾਹਿਗੁਰੂ ਸਾਡੇ ਤੋਂ ਦੂਰ ਨਹੀਂ ਹੁੰਦੇ ਸਗੋਂ ਅਸੀਂ ਹੀ ਆਪਣੀਆਂ ਅੱਖਾਂ ਬੰਦ ਕਰ ਲੈਣੀਆਂ ਅਸੀਂ ਹੀ ਆਪਣੇ ਦਰਵਾਜ਼ੇ ਬੰਦ ਕਰ ਲੈਣੇ ਆ ਕਿਉਂਕਿ ਦੁਖੀ ਇਨਸਾਨ ਹਰ ਪਾਸੇ ਖੁਸ਼ੀ ਲੱਭਦਾ ਹੈ ਔਰ ਅੰਦਰੋਂ ਖਾਲੀ ਹੁੰਦਾ ਏ ਇਨਸਾਨ ਖੁਸ਼ੀ ਦੀ ਭਾਲ ਵਿੱਚ ਰੋਜ਼ ਨਵੀਆਂ ਚੀਜ਼ਾਂ ਵੱਲ ਵਾਦਦਾ ਹੈ ਨਵੇਂ ਰਿਸ਼ਤੇ ਨਵੀਆਂ ਚੀਜ਼ਾਂ ਨਵੇਂ ਤਜਰਬੇ ਪਰ ਹਰ ਵਾਰ ਖੁਸ਼ੀ ਹੱਥ ਲੱਗ ਕੇ ਵੀ ਫਿਸਲ ਜਾਂਦੀ ਹੈ ਕਿਉਂਕਿ ਇਹ ਭਾਲ ਸੰਜੇਵ ਬਾਹਰ ਦੀ ਹੈ ਤੇ ਖੁਸ਼ੀ ਸਾਡੀ ਅੰਦਰ ਵਸਦੀ ਹੈ ਤੁਸੀਂ ਸੋਚਦੇ ਹੋ ਜੇ ਇਹ ਮਿਲ ਜਾਵੇਗਾ ਤਾਂ ਮੈਂ ਖੁਸ਼ ਹੋ ਜਾਵਾਂਗਾ ਪਰ ਜੋ ਮਿਲਦਾ ਹੈ ਉਹ ਸਿਰਫ ਕੁਝ ਸਮੇਂ ਲਈ ਖੁਸ਼ੀ ਦਿੰਦਾ ਹੈ ਪਰ ਫਿਰ ਤੁਹਾਡੇ ਮਨ ਵਿੱਚ ਚਿੰਤਾ ਪਰੇਸ਼ਾਨੀ ਆ ਜਾਂਦੀ ਹੈ ਕਿਉਂਕਿ ਸੰਗਤ ਜੀ ਅਸਲ ਵਿੱਚ ਸਾਡੇ ਮਨ ਨੂੰ ਵਾਹਿਗੁਰੂ ਦੀ ਲੋੜ ਹੈ ਉਸ ਪਰਮ ਪਿਤਾ ਪਰਮੇਸ਼ਵਰ ਉਹ ਸੱਚੀ ਜੋਤ ਦੀ ਲੋੜ ਹੈ ਪਰ ਸੰਗਤ ਜੀ ਅਸੀਂ ਦੁਨਿਆਵੀ ਚੀਜ਼ਾਂ ਪਿੱਛੇ ਭੱਜੇ ਫਿਰਦੇ ਹਾਂ ਅਸੀਂ ਰੱਬ ਤੋਂ ਬੇਨਿਆਜ਼ ਨਹੀਂ ਸਿਰਫ ਵੇਸਰ ਗਏ ਹਾਂ ਸੰਗਤ ਜੀ ਤੁਸੀਂ ਬੱਚਿਆਂ ਨੂੰ ਦੇਖੋ ਉਹਨਾਂ ਦੇ ਮਨ ਵਿੱਚ ਕੋਈ ਭਾਰ ਨਹੀਂ ਹੁੰਦਾ ਨਾਹੀਂ ਕੋਈ ਪਛਤਾਵਾ ਨਾਹੀਂ ਕੋਈ ਲਾਲਚ ਅਤੇ ਨਾਹੀਂ ਕੋਈ ਡਰ ਕਿਉਂਕਿ ਉਹ ਹਜੇ ਵੀ ਰੱਬ ਨਾਲ ਜੁੜੇ ਹੋਏ ਹਨ ਸੰਗ ਜੀ ਉਮਰ ਦੇ ਨਾਲ ਅਸੀਂ ਉਹ ਪਿਆਰ ਭੁਲਾ ਬੈਠਦੇ ਹਾਂ ਅਸੀਂ ਰੱਬ ਤੋਂ ਮੂੰਹ ਮੋੜ ਲਿਆ ਹੈ ਤੇ ਦੁਨੀਆ ਦੀ ਚਾਹਤ ਨਾਲ ਜੁੜ ਗਏ ਹਾਂ ਪਰ ਸੰਗ ਜੀ ਰੱਬ ਤਾਂ ਕਦੇ ਵੀ ਸਾਨੂੰ ਛੱਡ ਕੇ ਨਹੀਂ ਜਾਂਦਾ ਉਹ ਸਤਗੁਰ ਸੱਚੇ ਪਾਤਸ਼ਾਹ ਉਹ ਤਾਂ ਕਦੇ ਵੀ ਸਾਡੇ ਬਾਹ ਨਹੀਂ ਛੱਡਦਾ ਸੰਗ ਜੀ ਅਸੀਂ ਹੀ ਚੁੱਪ ਕਰ ਜਾਂਦੇ ਹਾਂ ਅਸੀਂ ਹੀ ਵਾਹਿਗੁਰੂ ਦਾ ਪੱਲਾ ਛੱਡ ਦਿੰਨੇ ਆ ਜਦ ਅਸੀਂ ਦੁਆ ਕਰਦੇ ਆ ਅਸੀਂ ਅਰਦਾਸ ਕਰਦੇ ਆ ਪਰ ਸਾਡਾ ਮਨ ਕਿਤੇ ਹੋਰ ਹੁੰਦਾ ਹੈ ਤਾਂ ਦਸੀਂ ਰੱਬ ਨਾਲ ਨਹੀਂ ਅਸੀਂ ਆਪਣੇ ਨਾਲ ਵੀ ਧੋਖਾ ਕਰਦੇ ਆ ਸੰਗਤ ਜੀ ਜੇ ਦਿਲ ਸੱਚਾ ਹੋਵੇ ਤਾਂ ਰੱਬ ਦਾ ਜਵਾਬ ਕਦੇ ਨਹੀਂ ਰੁਕਦਾ ਸੋ ਫਿਰ ਸੰਗਤ ਜੀ ਆਪਣੇ ਦਿਲ ਦਾ ਦਰਵਾਜ਼ਾ ਖੋਲੋ ਕਿਉਂਕਿ ਰੱਬ ਤੁਹਾਡੇ ਅੰਦਰ ਹੀ ਬੈਠਾ ਹੈ ਕਿਉਂਕਿ ਰੱਬ ਦੀ ਭਾਲ ਬਾਹਰ ਨਹੀਂ ਸੰਗਜੀ ਬੈਠ ਜਾਓ ਅੱਖਾਂ ਬੰਦ ਕਰ ਲਵੋ ਅਤੇ ਆਪਣੇ ਦਿਲ ਦੀ ਧੜਕਨ ਨੂੰ ਸੁਣੋ ਜਿਵੇਂ ਸੰਗਜੀ ਜਲਦੀਆਂ ਲਹਿਰਾਂ ਵਿੱਚ ਸਮੁੰਦਰ ਦੀ ਆਵਾਜ਼ ਹੁੰਦੀ ਹੈ ਐਵੇਂ ਹੀ ਸਾਡੇ ਸੰਸਕਾਰਾਂ ਵਿੱਚ ਰੱਬ ਸਦਾ ਵਸਦਾ ਹੈ ਐਵੇਂ ਹੀ ਸਾਡੇ ਸਰੀਰ ਵਿੱਚ ਵਾਹਿਗੁਰੂ ਸਦਾ ਵਸਦਾ ਹੈ ਪਰ ਸੰਗਜੀ ਅਸੀਂ ਸੁਣ ਨਹੀਂ ਰਹੇ ਅਸੀਂ ਤਾਂ ਬੋਲਣ ਵਿੱਚ ਲੱਗੇ ਹੋਏ ਹਾਂ ਅਸੀਂ ਹਮੇਸ਼ਾ ਸ਼ਿਕਾਇਤਾਂ ਅਤੇ ਲੋੜਾਂ ਵਿੱਚ ਅਰਾਬ ਬਨੂ ਲੱਭਦੇ ਹਾਂ ਪਰ ਸੰਗਜੀ ਅਸਲ ਰੱਬ ਤਾਂ ਖਾਮੋਸ਼ੀ ਵਿੱਚ ਹੈ ਅਸਲ ਰੱਬ ਤਾਂ ਸਾਡੇ ਮਨ ਵਿੱਚ ਹੈ ਤਾਂ ਫਿਰ ਸੰਗਜੀ ਇੱਕ ਜੋ ਕਿਰਿਆ ਜੋ ਤੁਸੀਂ ਕਰਨੀ ਹੈ ਕਿ ਰਾਤ ਦੇ ਸਮੇਂ ਸੌਣ ਤੋਂ ਪਹਿਲਾਂ ਇਹ ਚਮਤਕਾਰਯੋਗ ਸ਼ਬਦ ਬੋਲ ਦੇਣੇ ਹਨ ਤਾਂ ਸੰਗਜੀ ਤੁਸੀਂ ਦੇਖੋਗੇ ਕਿ ਤੁਹਾਡੀ ਜੋ ਚਿੰਤਾ ਪਰੇਸ਼ਾਨੀ ਹੈ ਉਹ ਬਿਲਕੁਲ ਘਟ ਜਾਵੇਗੀ ਅਤੇ ਜੋ ਤੁਹਾਡੇ ਅਰਦਾਸ ਹੈ ਉਹ ਸਤਿਗੁਰ ਸੱਚੇ ਪਾਤਸ਼ਾਹ ਦੇ ਕੋਲ ਪਹੁੰਚ ਜਾਵੇਗੀ ਸੰਗਜੀ ਇਹ ਸ਼ਬਦ ਉਹ ਚਾਬੀ ਹੈ ਜੋ ਤੁਹਾਡੇ ਅੰਦਰਲੇ ਦਰਵਾਜ਼ਿਆਂ ਨੂੰ ਖੋਲ ਦਿੰਦਾ ਹੈ ਸੰਗਜੀ ਉਹ ਸ਼ਬਦ ਹੈ ਸ਼ੁਕਰਾਨਾ ਜਦੋਂ ਤੁਸੀਂ ਰਾਤ ਨੂੰ ਬਿਸਤਰ ਤੇ ਲੇਟਦੇ ਹੋ ਤਾਂ ਇੱਕ ਪਲ ਲਈ ਆਪਣੇ ਆਪ ਨੂੰ ਰੋਕੋ ਸੰਗਜੀ ਆਪਣੇ ਸਾਰੇ ਦਿਨ ਦੀ ਥਕਾਵਟ ਨੂੰ ਭਲਾ ਕੇ ਇੱਕ ਵਾਰ ਤੁਸੀਂ ਮਨ ਵਿੱਚ ਇੱਕ ਸ਼ਬਦ ਕਹੋ ਸ਼ੁਕਰਾਨਾ ਸੰਗਜੀ ਇਹ ਸ਼ਬਦ ਕਹਿਣਾ ਆਸਾਨ ਹੈ ਪਰ ਜੇ ਤੁਸੀਂ ਅੰਦਰੋਂ ਮਹਿਸੂਸ ਕਰਕੇ ਆਖੋ ਤਾਂ ਇਹ ਸ਼ਬਦ ਤੁਹਾਡਾ ਸਾਰਾ ਦਰਦ ਹੌਲੀ-ਹੌਲੀ ਖਤਮ ਕਰ ਦੇਵੇਗਾ। ਸੰਗ ਦੀ ਸ਼ੁਕਰਾਨਾ ਇਸ ਦਾ ਅਰਥ ਹੈ ਕਿ ਮੈਂ ਉਸ ਰੱਬ ਦਾ ਧੰਨਵਾਦ ਕਰਦਾ ਹਾਂ ਜਿਹੜਾ ਮੈਨੂੰ ਅਜੇ ਵੀ ਸਾਹ ਦੇ ਰਿਹਾ ਹੈ। ਮੈਂ ਉਹਦਾ ਅਬਾਰੀ ਹਾਂ। ਚਾਹੇ ਕਿੰਨਾ ਵੀ ਦੁੱਖ ਆ ਗਿਆ ਹੋਵੇ। ਮੈਂ ਅਜੇ ਵੀ ਜ਼ਿੰਦਗੀ ਵਿੱਚ ਹਾਂ। ਅਜੇ ਵੀ ਮੇਰੇ ਕੋਲ ਪੈਣ ਲਈ ਬਿਸਤਰਾ ਹੈ ਅਤੇ ਮੇਰੇ ਸਿਰ ਉੱਪਰ ਪਰਮਾਤਮਾ ਨੇ ਛੱਤ ਦਿੱਤੀ ਹੈ ਸੰਗਜੀ ਇਹ ਸ਼ਬਦ ਆਪਣੇ ਆਪ ਇੱਕ ਪ੍ਰਾਰਥਨਾ ਹੈ ਜੋ ਬਿਨਾ ਮੰਗੇ ਰੱਬ ਕੋਲ ਪਹੁੰਚ ਜਾਂਦਾ ਹੈ ਸੰਗਜੀ ਜਦ ਤੁਸੀਂ ਸ਼ੁਕਰਾਨਾ ਆਖਦੇ ਹੋ ਤੁਸੀਂ ਆਪਣੇ ਹਾਲਾਤਾਂ ਨੂੰ ਗਲੇ ਲਾਉਂਦੇ ਹੋ ਤੁਸੀਂ ਦੁੱਖਾਂ ਦਾ ਵਿਰੋਧ ਨਹੀਂ ਕਰਦੇ ਤੁਸੀਂ ਉਹਨਾਂ ਨੂੰ ਸਮਝ ਜਾਂਦੇ ਹੋ ਸੰਗਜੀ ਤੁਸੀਂ ਰੱਬ ਨੂੰ ਕਹਿੰਦੇ ਹੋ ਕਿ ਮੈਂ ਤੈਨੂੰ ਹਰ ਹਾਲ ਵਿੱਚ ਮੰਨਦਾ ਹਾਂ ਤੇਰਾ ਸ਼ੁਕਰਾਨਾ ਕਰਦਾ ਹਾਂ ਕਿ ਤੂੰ ਮੇਰੇ ਨਾਲ ਹੈ ਸੰਗਜੀ ਸ਼ੁਕਰਾਨਾ ਇਹ ਸ਼ਬਦ ਤੁਹਾਡੇ ਗੁੱਸੇ ਨੂੰ ਠੰਡਾ ਕਰ ਦੇਵੇਗਾ ਅਤੇ ਤੁਹਾਡੀ ਥਕਾਨ ਨੂੰ ਦੂਰ ਕਰ ਦੇਵੇਗਾ ਰਾਤ ਦੀ ਚੁੱਪ ਵਿੱਚ ਜਦ ਤੁਸੀਂ ਪੰਜ ਵਾਰ ਸ਼ੁਕਰਾਨਾ ਕਹਿੰਦੇ ਹੋ ਤਾਂ ਫਿਰ ਤੁਹਾਡਾ ਮਨ ਹੌਲੀ-ਹੌਲੀ ਰੱਬ ਨਾਲ ਜੁੜਨਾ ਸ਼ੁਰੂ ਕਰ ਦਿੰਦਾ ਹੈ ਸੰਗਜੀ ਸੌਣ ਤੋਂ ਪਹਿਲਾਂ ਸ਼ੁਕਰਾਨਾ ਕਹ ਦਿਓ ਇਹ ਤੁਹਾਡਾ ਮਨ ਪਰਮ ਪਿਤਾ ਪਰਮੇਸ਼ਰ ਨਾਲ ਜੋੜ ਦੇਵੇਗਾ ਤੁਹਾਡੀ ਜੋ ਚਿੰਤਾ ਹੈ ਜੋ ਤੁਹਾਡੀ ਪਰੇਸ਼ਾਨੀ ਹੈ ਉਸ ਨੂੰ ਦੂਰ ਕਰ ਦੇਵੇਗਾ ਕਿਉਂਕਿ ਸੰਗਤ ਅਸੀਂ ਅਕਸਰ ਰੱਬ ਨੂੰ ਮੰਗਣ ਵੇਲੇ ਹੀ ਯਾਦ ਕਰਦੇ ਹਾਂ ਪਰ ਜਦ ਰਾਤ ਨੂੰ ਕਿਸੇ ਵੀ ਮੰਗ ਤੋਂ ਬਿਨਾਂ ਅਸੀਂ ਸਿਰਫ ਸ਼ੁਕਰਾਨਾ ਕਹਿ ਦਿੰਨੇ ਆ ਤਾਂ ਸੰਗਤ ਜੀ ਪਰਮ ਪਿਤਾ ਪਰਮੇਸ਼ਰ ਵੀ ਸਾਡੇ ਤੋਂ ਖੁਸ਼ ਹੋ ਜਾਂਦਾ ਹੈ ਸੋ ਸੰਗਤ ਜੀ ਸ਼ੁਕਰਾਨਾ ਆਖ ਕੇ ਜੇਕਰ ਤੁਸੀਂ ਸੌ ਜਾਓ ਤਾਂ ਸਿਰਫ ਨੀਂਦ ਹੀ ਨਹੀਂ ਇਹ ਇੱਕ ਇਲਾਜ ਬਣ ਜਾਂਦਾ ਹੈ ਅਗਲੀ ਸਵੇਰ ਜਦ ਤੁਸੀਂ ਅੱਖਾਂ ਖੋਲਦੇ ਹੋ ਤਾਂ ਤੁਹਾਡੇ ਅੰਦਰ ਇੱਕ ਅਜੀਬ ਤਰ੍ਹਾਂ ਦੀ ਰੌਸ਼ਨੀ ਹੋਵੇਗੀ ਸੰਜੀ ਇਹ ਕੋਈ ਚਮਤਕਾਰ ਨਹੀਂ ਇਹ ਸਿਰਫ ਅੰਦਰ ਦੇ ਦੇਸ਼ਾਂ ਨੂੰ ਬਦਲਣ ਦੀ ਸ਼ਕਤੀ ਹੈ ਜੋ ਕਿ ਅਸੇ ਸ਼ਬਦ ਵਿੱਚ ਵਸਦੀ ਹੈ ਸੋ ਸੰਜੀ ਰਾਤ ਨੂੰ ਸੌਣ ਤੋਂ ਪਹਿਲਾਂ ਜਦ ਅਸੀਂ ਪੰਜ ਵਾਰੀ ਦਿਨੋ ਸ਼ੁਕਰਾਨਾ ਆਖਦੇ ਹਾਂ ਤਾਂ ਦਿਲ ਨੂੰ ਚੈਣ ਮੈਲਾ ਸ਼ੁਰੂ ਹੋ ਜਾਂਦਾ ਹੈ ਅਤੇ ਇਹ ਸ਼ਬਦ ਸਾਡੇ ਦੁੱਖਾਂ ਨੂੰ ਹੌਲੀ ਹੌਲੀ ਖਤਮ ਕਰ ਦਿੰਦਾ ਹੈ ਤੇ ਮਨ ਵਿੱਚ ਸ਼ਾਂਤੀ ਪੈਦਾ ਕਰਦਾ ਹੈ ਸੰਗ ਜਿੱਥੇ ਵੀ ਹੋ ਜਿਸ ਵੀ ਹਾਲਾਤ ਵਿੱਚ ਹੋ ਇਹ ਸਿਰਫ ਛੋਟੀ ਜਿਹੀ ਆਦਤ ਤੁਸੀਂ ਆਪਣੇ ਅੰਦਰ ਪੈਦਾ ਕਰਨੀ ਹੈ ਸ਼ੁਕਰਾਨਾ ਰੱਬਾ ਸ਼ੁਕਰਾਨਾ ਜੀਵਨ ਸ਼ੁਕਰਾਨਾ ਹਰ ਪਲ ਲਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ